ਪੱਤਰਕਾਰਾਂ ਨੂੰ ਦਿੱਤੀ ਗਈ ਅਧਿਕਾਰਿਕ ਰਿਪੋਰਟ। ਪੁਨੀਤ ਇਮੀਗ੍ਰੇਸ਼ਨ ਸੋਲੂਸ਼ਨ ਅਤੇ ਯੂਨੀਫਾਈਡ ਰੈਜ਼ੀਡੈਂਸ਼ੀਅਲ ਵੈਲਫੇਅਰ ਸੁਸਾਇਟੀ ਢਕੋਲੀ ਵੱਲੋਂ ਲੋਕ ਹਿੱਤ ਸੇਵਾ ਸਮਿਤੀ, ਪੰਜਾਬ ਰੈੱਡ ਕਰਾਸ ਅਤੇ ਸ਼੍ਰੀ ਕੰਵਰ ਮਹਾਸੰਘ ਚੈਰੀਟੇਬਲ ਟਰਸਟ ਦੇ ਸਹਿਯੋਗ ਨਾਲ ਪਰਮ ਸਤਿਕਾਰਯੋਗ ਗੁਰੂ ਗੋਬਿੰਦ ਸਿੰਘ ਦੇ ਪਰਿਵਾਰ ਮਾਤਾ ਗੁਜਰੀ ਕੌਰ, ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਦਾ ਸ਼ਹੀਦੀ ਸਪਤਾਹ ਮਨਾਇਆ ਗਿਆ। ਹਰਮਿਟੇਜ ਪਲਾਜ਼ਾ ਢਕੋਲੀ ਵਿਖੇ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਗਿਆ। ਉਰਵਾ ਦੇ ਪ੍ਰਧਾਨ ਕੁਲਭੂਸ਼ਣ ਸ਼ਰਮਾ ਨੇ ਦੱਸਿਆ ਕਿ ਕੈਂਪ ਵਿੱਚ 80 ਤੋਂ ਵੱਧ ਖੂਨਦਾਨੀਆਂ ਨੇ ਖੂਨਦਾਨ ਕਰਕੇ ਨੇਕ ਕੰਮ ਵਿੱਚ ਮਦਦ ਕੀਤੀ। ਕੈਂਪ ਦੀ ਵਿਸ਼ੇਸ਼ਤਾ ਰਹੀ ਕਿ ਮੌਕੇ ਤੇ ਰਾਸ਼ਟਰੀ ਸਵੈ ਸੰਘ ਜ਼ਿਲ੍ਹਾ ਮੁਹਾਲੀ ਦੇ ਸਹਿ ਪ੍ਰਬੰਧਕ ਰਾਜੀਵ ਸ਼ਰਮਾ ਤੇ ਸ਼੍ਰੀ ਰਾਮ ਮੰਦਰ ਪ੍ਰਾਣ ਪ੍ਰਤਿਸ਼ਠਾ ਸਮਾਗਮ ਅਭਿਆਨ ਕਮੇਟੀ ਦੇ ਜ਼ਿਲ੍ਹਾ ਸਰਪੰਚ ਸੁਨੀਲ ਬਾਂਸਲ, ਸ਼੍ਰੀ ਸ਼ਾਮ ਯੁਵਾ ਮਿੱਤਰ ਮੰਡਲ ਦੇ ਖਜ਼ਾਨਚੀ ਸੁਨੀਲ ਬਾਂਸਲ ਅਤੇ ਕਾਂਸਟੇਬਲ ਗੁਰਮੀਤ ਚੌਧਰੀ ਅਤੇ ਕਾਂਸਟੇਬਲ ਰਜਿੰਦਰ ਸਿੰਘ ਹਾਜ਼ਰ ਸਨ। ਸਿੰਘ ਨੇ ਵੀ ਖੂਨਦਾਨ ਕੀਤਾ। ਖੂਨਦਾਨੀਆਂ ਨੂੰ ਉਤਸ਼ਾਹਿਤ ਕਰਨ ਲਈ ਭਾਜਪਾ ਪੰਜਾਬ ਦੇ ਸੂਬਾ ਕਾਰਜਕਾਰਨੀ ਮੈਂਬਰ ਮੁਕੇਸ਼ ਗਾਂਧੀ ਐਡਵੋਕੇਟ ਵੀ ਖੂਨਦਾਨ ਕੈਂਪ ਵਿੱਚ ਪਹੁੰਚੇ ਅਤੇ ਉਹਨਾਂ ਡਰਾਈਵਰ ਹਨੀ ਨੇ ਵੀ ਖੂਨਦਾਨ ਕੀਤਾ। ਖੂਨਦਾਨ ਕੈਂਪ ਦੇ ਆਯੋਜਨ ਅਤੇ ਸਫਲ ਬਣਾਉਣ ਵਿੱਚ ਪੁਨੀਤ ਚੋਪੜਾ, ਨੰਦਨੀ ਮਾਥੁਰ, ਰੇਸ਼ਮਾ ਮਖਲੋਜਾ, ਸੀਮਾ ਮਾਥੁਰ, ਅਲਕਾ ਸ਼ਰਮਾ, ਸਤੀਸ਼ ਭਾਰਦਵਾਜ, ਰਾਜਨੀਸ਼ ਸ਼ੈਲੀ, ਨਵਨੀਤ ਮਨਚੰਦਾ, ਆਸ਼ਿਮ ਚੋਪੜਾ, ਸ਼ਾਰਦਾ ਚੋਪੜਾ ਆਦਿ ਹਾਜ਼ਰ ਸਨ। ਰਿਪੋਰਟਰ ਪਰਮਜੀਤ ਸਿੰਘ, ਨਵਨੀਤ ਸਿੰਘ ਦੀ ਰਿਪੋਰਟ।